kangana ranaut, ਜੋ ਕਿ ਬਾਲੀਵੁੱਡ ਦੇ ਇੱਕ ਚਰਚਿਤ ਅਤੇ ਵਿਵਾਦਤ ਅਦਾਕਾਰਾ ਰਹੀ ਹੈ, ਹੁਣ ਰਾਜਨੀਤਿਕ ਮੰਚ ਤੇ ਵੀ ਆਪਣਾ ਜ਼ੋਰਦਾਰ ਹਿੱਸਾ ਪਾ ਰਹੀ ਹੈ। ਮੰਡੀ ਤੋਂ ਸੰਸਦ ਮੈਂਬਰ ਬਣਨ ਤੋਂ ਬਾਅਦ KANGNA ਦੀਆਂ ਉਮੀਦਾਂ ਤੇ ਅਸਲ ਹਕੀਕਤਾਂ ਵਿਚਕਾਰ ਆਈ ਦੂਰੀ ਨਾਲ ਜੁੜੀ ਇੱਕ ਖਬਰ ਸਾਹਮਣੇ ਆਈ ਹੈ। ਇਸ 'ਚ ਉਹ ਸਿਰਫ ਆਪਣੀ ਨਿਰਾਸ਼ਾ ਹੀ ਨਹੀਂ, ਸਗੋਂ ਰਾਜਨੀਤਿਕ ਪ੍ਰਣਾਲੀ, ਸਰਕਾਰੀ ਕੰਮਕਾਜ ਅਤੇ ਲੋਕਾਂ ਦੀਆਂ ਅਸਲ ਜ਼ਮੀਨੀ ਸਮੱਸਿਆਵਾਂ ਬਾਰੇ ਵੀ ਗੱਲ ਖੋਲ੍ਹ ਕੇ ਕਰ ਰਹੀ ਹੈ। ਸੋ ਦੱਸਦੀ ਹੈ ਕਿ ਜਦੋਂ ਉਸ ਨੂੰ ਭਾਜਪਾ ਵੱਲੋਂ ਟਿਕਟ ਦੀ ਪੇਸ਼ਕਸ਼ ਕੀਤੀ ਗਈ ਤਾਂ ਇਹ ਆਸ਼ਵਾਸਨ ਦਿੱਤਾ ਗਿਆ ਸੀ ਕਿ ਕੰਮ ਸਿਰਫ ਸੱਠ ਤੋਂ ਸੱਤਰ ਦਿਨਾਂ ਦਾ ਹੋਵੇਗਾ, ਪਰ ਅਸਫਲਤਾ ਵਿੱਚ ਰਾਜਨੀਤੀ ਇੱਕ ਪੂਰਨ ਸਮੇਂ ਵਾਲੀ ਥਕਾਵਟੀ ਅਤੇ ਖਰਚੀਲੀ ਜ਼ਿੰਮੇਵਾਰੀ ਹੈ। ਸੋ KANGNA ਨੇ ਇਸ ਗੱਲ ਤੇ ਵੀ ਰੌਸ਼ਨੀ ਪਾਈ ਹੈ ਕਿ ਇੱਕ ਇਮਾਨਦਾਰ ਸੰਸਦ ਮੈਂਬਰ ਵਜੋਂ ਉਸ ਦੀ ਤਨਖਾਹ ਦਾ ਵੱਡਾ ਹਿੱਸਾ ਜਨਤਾ ਨਾਲ ਮਿਲਣ ਦੇ ਦੌਰਿਆਂ ਕਰਕੇ, ਸਟਾਫ ਅਤੇ ਆਵਾਜਾਈ ਦੇ ਖਰਚੇ ਨਾਲ ਲੱਗ ਜਾਂਦਾ। ਸੋ ਉਸ ਦੀ ਜਿਹੜੀ ਨਿਰਾਸ਼ਾ ਹੈ ਕਿ ਸਿਰਫ ਇਸ ਗੱਲ ਤੱਕ ਹੈ ਕਿ ਸੀਮਿਤ ਨਹੀਂ ਕਿ ਉਸ ਦੀ ਮੰਤਰੀ ਨਾ ਬਣਾਇਆ ਗਿਆ, ਸਗੋਂ ਉਹ ਇਸ ਗੱਲ ਤੋਂ ਵੀ ਦੁਖੀ ਹੈ ਕਿ ਲੋਕ ਉਸ ਨੂੰ ਮਿਲਣ ਆਉਂਦੇ ਨੇ ਤੇ ਉਸ ਦੀਆਂ ਸਮੱਸਿਆਵਾਂ ਉਸ ਤੋਂ ਸੁਣਦੇ ਨੇ, ਤਾਂ ਜੋ ਪੰਚਾਇਤ ਜਾਂ ਨੀਵੀਂ ਪੱਧਰ ਤੇ ਵੀ ਸਰਕਾਰ ਦੇ ਹੱਲ ਕਰਨ ਵਾਲੀਆਂ ਹੁੰਦੀਆਂ ਨੇ, ਸੀ ਉਹ ਗੱਲਾਂ ਲੋਕ ਉਹਨਾਂ ਤੱਕ ਲੈ ਕੇ ਆਉਂਦੇ ਨੇ। ਸੋ ਉਸ ਗੱਲ ਤੋਂ ਦੁਖੀ ਹੈ। ਸੋ KANGNA ਦੇ ਰਾਜਨੀਤਿਕ ਜੀਵਨ ਦੀ ਇੱਕ ਝਲਕ ਹੈ। ਉਹ ਕਹਿੰਦੇ ਨੇ ਕਿ ਜਿਵੇਂ ਕਿ ਉਹ ਇਹ ਦਰਸਾਉਂਦਾ ਹੈ ਕਿ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਇਸ ਰਾਜਨੀਤੀ ਵਿੱਚ ਸਥਾਪਿਤ ਹੋ ਸਕੀਏ, ਪਰ ਕੀ ਰਾਜਨੀਤੀ ਵਿੱਚ ਆਉਣਾ ਸੌਖਾ ਨਹੀਂ ਹੈ, ਪਰ ਉੱਥੇ ਟਿਕ ਕੇ ਇਮਾਨਦਾਰੀ ਨਾਲ ਕੰਮ ਕਰਨਾ, ਆਪਣੀਆਂ ਉਮੀਦਾਂ ਤੇ ਹਕੀਕਤਾਂ ਵਿੱਚ ਸੰਤੁਲਨ ਬਣਾ ਕੇ ਰੱਖਣਾ ਇੱਕ ਵੱਡੀ ਚੁਣੌਤੀ ਹੁੰਦੀ ਹੈ। ਸੋ KANGNA ਦੀ ਨਿੱਜੀ ਨਾਰਾਜ਼ਗੀ ਨਹੀਂ, ਸਗੋਂ ਰਾਜਨੀਤੀ ਦੇ ਭੁਲੇਖਿਆਂ ਤੇ ਉਹਨਾਂ ਚੁਣੌਤੀਆਂ ਦੀ ਵੀ ਇੱਕ ਝਲਕ ਪੇਸ਼ ਕਰਦਾ, ਜੋ ਹਰ ਨਵੇਂ ਆਏ ਸੈਲੀਬ੍ਰਿਟੀ ਸਿਆਸਤਦਾਨ ਲਈ ਇੱਕ ਵੱਡੀ ਸਿੱਖ ਹੈ। ਸੋ ਬਾਲੀਵੁੱਡ ਤੋਂ ਰਾਜਨੀਤੀ ਵਿੱਚ ਕਦਮ ਰੱਖਣਾ, ਉਸ ਦੇ ਵਿੱਚ ਮੰਡੀ ਤੋਂ ਸੰਸਦ ਮੈਂਬਰ kangana ranaut ਇੱਕ ਵਾਰ ਫਿਰ ਖਬਰਾਂ ਵਿੱਚ ਆ ਗਈ ਹੈ ਤੇ KANGNA ਨੇ ਦੱਸਿਆ ਕਿ ਉਸ ਨੂੰ ਸੰਸਦ ਮੈਂਬਰ ਵਜੋਂ ਕੰਮ ਕਰਨ ਵਿੱਚ ਜ਼ਿਆਦਾ ਰੁਚੀ ਨਹੀਂ ਆ ਰਹੀ, ਕਿਉਂਕਿ ਉਹਨੂੰ ਪਸੰਦ ਨਹੀਂ ਆ ਰਿਹਾ ਉਹ ਕੰਮ ਕਰਨਾ। ਉਹਨਾਂ ਨੇ ਕਿਹਾ ਕਿ ਜਦੋਂ ਭਾਜਪਾ ਨੇ ਉਹਨਾਂ ਨੂੰ ਟਿਕਟ ਦਿੱਤਾ ਸੀ ਤਾਂ ਕਿਹਾ ਸੀ ਕਿ ਇੱਕ ਸਾਲ ਦੇ ਵਿੱਚ ਉਹਨਾਂ ਨੂੰ ਸੱਠ ਤੋਂ ਸੱਤਰ ਦਿਨਾਂ ਵਿੱਚ ਕੰਮ ਕਰਨਾ ਹੋਵੇਗਾ, ਪਰ ਬਾਅਦ ਦੇ ਦਿਨ ਵਿੱਚ ਉਹ ਆਪਣਾ ਹੋਰ ਕੰਮ ਕਰ ਸਕਦੀ ਹੈ, ਪਰ ਇਹ ਹੋਇਆ ਨਹੀਂ। ਸੋ ਇਸ ਦੇ ਕਾਰਨ ਉਹ ਨਿਰਾਸ਼ ਹੈ। ਸੋ KANGNA ਦਾ ਕਹਿਣਾ ਹੈ ਕਿ ਇਮਾਨਦਾਰੀ ਨਾਲ ਰਾਜਨੀਤੀ ਕਰਨੀ ਇੱਕ ਮਹਿੰਗਾ ਸ਼ੌਂਕ ਬਣ ਜਾਂਦਾ। ਸੋ ਕਹਿੰਦੀ ਹੈ ਕਿ ਆਪਣੀ ਤਨਖਾਹ ਦਾ ਸਾਰਾ ਪੈਸਾ ਉਹ ਆਪਣੇ ਹਲਕੇ ਦੀ ਜਨਤਾ ਨੂੰ ਮਿਲਣ ਜੁਲਣ ਵਿੱਚ ਖਰਚ ਕਰ ਰਹੀ ਹੈ। KANGNA ਨੇ ਇਹ ਵੀ ਕਿਹਾ ਕਿ ਉਸ ਨੂੰ ਉਮੀਦ ਸੀ ਕਿ ਕੈਬਨਿਟ ਮੰਤਰੀ ਉਸ ਨੂੰ ਬਣਾਇਆ ਜਾਵੇਗਾ, ਕਿਉਂਕਿ ਉਹ ਆਪਣਾ ਯੋਗਦਾਨ ਕਾਫੀ ਵੱਡਾ ਮੰਨਦੀ ਹੈ। ਇਹ ਉਸ ਦਾ ਮੰਨਣਾ ਹੈ, ਪਰ ਲੋਕਾਂ ਲੋਕ ਕੀ ਮੰਨਦੇ ਨੇ ਉਹ ਤਾਂ ਲੋਕਾਂ ਨੂੰ ਪਤਾ। ਅਸੀਂ ਸਾਰਿਆਂ ਨੇ ਵੇਖਿਆ ਕਿ ਕਿਸਾਨ ਮੋਰਚੇ ਵਿੱਚ ਕਿਵੇਂ ਵਿਵਾਦ ਵਿੱਚ ਰਹੀ ਤੇ ਉਸ ਤੋਂ ਬਾਅਦ ਸਾਰਾ ਜੋ ਮੀਡੀਆ ਹੈ, ਖਾਸ ਕਰਕੇ ਲੋਕ ਨੇ, ਉਹਨੂੰ ਕਿਵੇਂ ਭੰਡ ਰਹੇ ਸੀਗੇ। ਸੋ ਕਿਸਾਨ ਮੋਰਚੇ ਦੇ ਵਿੱਚ ਇੱਕ ਅਜਿਹੀ ਛਵੀ ਉਸਨੇ ਕ੍ਰੀਏਟ ਕਰ ਲਈ ਸੀ ਕਿ ਉਸ ਨੂੰ ਲੋਕ ਨਫ਼ਰਤ ਨਾਲ ਵੇਖਣ ਲੱਗੇ ਸੀਗੇ, ਪਰ ਹੁਣ ਵੀ ਫਿਰ ਵੀ ਉਹ ਕਦੇ ਨਾ ਕਦੇ ਬਹੁਤ ਸਾਰੇ ਇੱਦਾਂ ਦੇ ਬਿਆਨ ਦਿੰਦੀ ਰਹਿੰਦੀ ਹੈ, ਬੋਲਦੀ ਰਹਿੰਦੀ ਹੈ, ਜਿਸ ਨਾਲ ਉਹ ਵਿਵਾਦ ਵਿੱਚ ਆ ਜਾਂਦੀ ਹੈ। ਸੋ ਉਹਨਾਂ ਕਿਹਾ ਕਿ ਉਹ ਇੱਕ ਫਿਲਮ ਨਿਰਮਾਤਾ, ਨਿਰਦੇਸ਼ਕ, ਲੇਖਕ ਨੇ ਤੇ ਉਹਨਾਂ ਨੂੰ ਪਦਮ ਸ਼੍ਰੀ ਵਰਗਾ ਮਾਣਯੋਗ ਪੁਰਸਕਾਰ ਵੀ ਮਿਲ ਚੁੱਕਾ। ਸੋ ਉਹ ਮੰਡੀ ਵਾਂਗ ਮੁਸ਼ਕਲ ਸੀਟ ਤੋਂ ਜਿੱਤ ਕੇ ਦਰਜ ਕੀਤੀ ਉਹਨੇ ਤੇ ਇਸ ਆਧਾਰ ਤੇ ਉਸ ਨੂੰ ਲੱਗਦਾ ਸੀ ਕਿ ਉਹਨਾਂ ਨੂੰ ਕੋਈ ਮੰਤਰੀ ਪਦ ਮਿਲੇਗਾ, ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਮੈਂ ਜਿੱਤ ਕੇ ਮੈਨੂੰ ਮੰਤਰੀ ਬਣਾ ਸਕਦੇ ਨੇ, ਪਰ ਜਿਵੇਂ ਕੋਈ ਪਹਿਲੀ ਵਾਰ ਦੇ ਸੰਸਦ ਮੈਂਬਰਾਂ ਨੂੰ ਮਿਲਿਆ ਤਾਂ ਉਹਨਾਂ ਦੱਸਿਆ ਕਿ ਸੰਸਦ ਮੈਂਬਰ ਵਜੋਂ ਇਹ ਇੱਕ ਸਾਲ ਉਹਨਾਂ ਲਈ ਚੰਗਾ ਰਿਹਾ। KANGNA ਨੇ ਦਾਅਵਾ ਕੀਤਾ ਸੀ ਕਿ ਲੋਕ ਸਭਾ ਵਿੱਚ ਹਾਜ਼ਰੀ ਦੇ ਮਾਮਲੇ 'ਚ ਅਤੇ ਮੁੱਦੇ ਉਠਾਉਣ 'ਚ ਸਾਬਕਾ ਸੰਸਦ ਮੈਂਬਰਾਂ ਨਾਲ ਉਹ ਅੱਗੇ ਨੇ। ਉਹਨਾਂ ਕਿਹਾ ਕਿ ਬਿਜਲੀ ਅਤੇ ਆਫਤ ਜਿਹੇ ਮੁੱਦੇ ਉਹ ਸਦਨ ਵਿੱਚ ਵਧੀਆ ਉਠਾ ਸਕਦੇ ਨੇ। ਉਹਨਾਂ ਇਹ ਵੀ ਕਿਹਾ ਕਿ ਉਹ ਆਪਣੇ ਕੰਮ ਤੋਂ ਖੁਸ਼ ਨਹੀਂ ਹਨ ਕਿਉਂਕਿ ਲੋਕ ਉਹਨਾਂ ਕੋਲ ਪੰਚਾਇਤ ਪੱਧਰ ਦੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ, ਲੋਕ ਉਹਨਾਂ ਕੋਲ ਆਪਣੀਆਂ ਪ੍ਰੋਬਲਮਸ ਲੈ ਕੇ ਆਉਂਦੇ ਨੇ, ਪਰ ਬਹੁਤਾ ਜਿਹੜਾ ਉਹ ਖਰਚ ਹੈ ਆਪਣੀ ਤਨਖਾਹ ਦਾ ਉਹ ਲੋਕਾਂ ਨੂੰ ਮਿਲਣ ਜੁਲਣ ਵਿੱਚ ਜਾਂ ਫਿਰ ਹੋਰ ਕੰਮਾਂ 'ਚ ਕਰ ਦਿੰਦੀ ਹੈ ਜੋ ਕਿ ਦਫ਼ਤਰੀ ਕੰਮ ਹੁੰਦੇ ਨੇ। ਸੋ ਉਹ ਕਹਿ ਰਹੀ ਹੈ ਕਿ ਜਿਹੜਾ ਉਹਦੀ ਤਨਖਾਹ ਹੈ ਉਹਦੇ ਵਿੱਚ ਉਹਨੂੰ ਸੰਤੁਸ਼ਟੀ ਨਹੀਂ ਹੈਗੀ ਜਾਂ ਉਹਦੀ ਤਨਖਾਹ ਤੋਂ ਉਹਦੇ ਵਿੱਚ ਗੁਜ਼ਾਰਾ ਨਹੀਂ ਕਰ ਪਾ ਰਹੀ, ਸੋ ਸੰਤੁਸ਼ਟ ਨਹੀਂ ਮਹਿਸੂਸ ਕਰ ਰਹੀ ਉਹ। ਸੋ kangana ranaut ਜੋ ਕਿ ਫਿਲਮਾਂ ਦੀ ਦੁਨੀਆ ਤੋਂ ਰਾਜਨੀਤੀ ਵਿੱਚ ਆਈ ਹੈ, ਉਹ ਹੁਣ ਰਾਜਨੀਤਿਕ ਜੀਵਨ ਨੂੰ ਲੈ ਕੇ ਕੁਝ ਨਿਰਾਸ਼ ਲੱਗ ਰਹੀ ਹੈ। ਉਹ ਕਹਿ ਰਹੀ ਹੈ ਕਿ ਜਦੋਂ ਉਹ ਭਾਜਪਾ ਦੀ ਟਿਕਟ ਚੋਣ ਲੜੀ ਸੀ ਤਾਂ ਉਸ ਨੂੰ ਇਹ ਦੱਸਿਆ ਗਿਆ ਸੀ ਕਿ ਇੱਕ ਸਾਲ ਵਿੱਚ ਉਹਨੂੰ ਬਹੁਤ ਹੀ ਥੋੜ੍ਹਾ ਕੰਮ ਕਰਨਾ ਹੋਵੇਗਾ ਤੇ ਜਿਸ ਕਰਕੇ ਉਹ ਆਪਣੇ ਹੋਰ ਕੰਮਾਂ ਲਈ ਸਮਾਂ ਕੱਢ ਸਕੇਗੀ, ਪਰ ਅਜਿਹਾ ਨਹੀਂ ਹੋਇਆ। ਉਹ ਕਹਿ ਰਹੀ ਹੈ ਕਿ ਜੇਕਰ ਕਿਸੇ ਨੇ ਰਾਜਨੀਤੀ ਵਿੱਚ ਇਮਾਨਦਾਰੀ ਨਾਲ ਕੰਮ ਕਰਨਾ ਹੋਵੇ ਤਾਂ ਇਹ ਕੰਮ ਸੌਖਾ ਨਹੀਂ। ਉਹ ਆਪਣੀ ਤਨਖਾਹ ਦਾ ਵੱਡਾ ਹਿੱਸਾ ਲੋਕਾਂ ਨੂੰ ਮਿਲਣ, ਦੌਰੇ ਕਰਨ ਅਤੇ ਸਟਾਫ ਦੀਆਂ ਤਨਖਾਹਾਂ ਆਦਿ ਵਿੱਚ ਖਰਚ ਕਰ ਰਹੀ ਹੈ। ਸੋ ਉਮੀਦ ਤਾਂ ਇਹ ਲੱਗ ਰਹੀ ਹੈ ਕਿ ਜਿਵੇਂ KANGNA ਦੀ ਜਿਹੜੀ ਤਨਖਾਹ ਹੈ ਉਸ ਨੂੰ ਬਚ ਨਹੀਂ ਰਿਹਾ, ਉਹਦੇ ਵਿੱਚੋਂ ਬਹੁਤ ਘੱਟ ਹੈ, ਪਰ KANGNA ਨੂੰ ਲੱਗਦਾ ਸੀ ਕਿ ਉਸ ਦੀ ਮਿਹਨਤੀ ਅਤੇ ਯੋਗਦਾਨ ਦੇ ਆਧਾਰ ਤੇ ਉਹ ਮੰਤਰੀ ਬਣੇਗੀ, ਪਰ ਅਜਿਹਾ ਨਹੀਂ ਹੋਇਆ। ਉਹ ਇਹ ਕਹਿ ਰਹੀ ਹੈ ਕਿ ਉਸਨੇ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ, ਲੋਕ ਸਭਾ ਵਿੱਚ ਹਾਜ਼ਰੀ, ਸਵਾਲ ਪੁੱਛਣ ਅਤੇ ਮੁੱਦੇ ਚੁੱਕਣ ਵਿੱਚ ਉਹ ਬਿਹਤਰ ਰਹੀ ਹੈ, ਪਰ ਫਿਰ ਵੀ ਉਹ ਆਪਣੇ ਅੰਦਰ ਖੁਸ਼ੀ ਨਹੀਂ ਮਹਿਸੂਸ ਕਰ ਰਹੀ ਕਿਉਂਕਿ ਉਸ ਨੂੰ ਅਜਿਹੀਆਂ ਛੋਟੇ ਪੱਧਰ ਦੀਆਂ ਸਮੱਸਿਆਵਾਂ ਨਾਲ ਨਿਪਟਣਾ ਪੈਂਦਾ ਜਿਨ੍ਹਾਂ ਲਈ ਸਿਸਟਮ ਵਿੱਚ ਹੋਰ ਲੈਵਲ ਦੇ ਲੋਕ ਹੁੰਦੇ ਨੇ। ਸੋ ਬਾਲੀਵੁੱਡ ਤੋਂ ਰਾਜਨੀਤੀ ਵਿੱਚ ਕਦਮ ਰੱਖਣ ਵਾਲੀ ਮੰਡੀ ਤੋਂ ਸੰਸਦ ਮੈਂਬਰ kangana ranaut ਇੱਕ ਵਾਰ ਫਿਰ ਤੋਂ ਖਬਰਾਂ ਵਿੱਚ ਆ ਗਈ ਹੈ ਤੇ KANGNA ਨੇ ਦੱਸਿਆ ਕਿ ਉਸ ਨੂੰ ਸੰਸਦ ਮੈਂਬਰ ਵਜੋਂ ਕੰਮ ਕਰਨ ਵਿੱਚ ਜ਼ਿਆਦਾ ਰੁਚੀ ਨਹੀਂ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਜਦੋਂ ਭਾਜਪਾ ਨੇ ਉਸ ਨੂੰ ਟਿਕਟ ਦਿੱਤਾ ਸੀ ਤਾਂ ਕਿਹਾ ਸੀ ਕਿ ਇੱਕ ਸਾਲ ਦੇ ਵਿੱਚ ਸਿਰਫ ਸੱਠ ਤੋਂ ਸੱਤਰ ਦਿਨ ਕੰਮ ਕਰਨਾ ਪਵੇਗਾ, ਪਰ ਬਾਕੀ ਦਿਨ ਉਹ ਆਪਣਾ ਹੋਰ ਕੰਮ ਕਰ ਸਕਦੀ ਹੈ। ਸੋ KANGNA ਦਾ ਕਹਿਣਾ ਹੈ ਕਿ ਇਮਾਨਦਾਰੀ ਨਾਲ ਰਾਜਨੀਤੀ ਕਰਨੀ ਇੱਕ ਮਹਿੰਗਾ ਸ਼ੌਂਕ ਹੈ। ਉਹ ਕਹਿੰਦੀ ਹੈ ਕਿ ਆਪਣੀ ਤਨਖਾਹ ਦਾ ਸਾਰਾ ਪੈਸਾ ਉਹ ਆਪਣੇ ਹਲਕੇ ਦੀ ਜਨਤਾ ਨੂੰ ਮਿਲਣ ਜੁਲਣ ਵਿੱਚ ਖਰਚ ਕਰ ਰਹੀ ਹੈ। KANGNA ਨੇ ਇਹ ਵੀ ਕਿਹਾ ਕਿ ਉਸ ਨੂੰ ਉਮੀਦ ਸੀ ਕਿ ਉਹਨੂੰ ਇੱਕ ਕੈਬਨਿਟ ਮੰਤਰੀ ਵਜੋਂ ਬਣਾਇਆ ਜਾਵੇਗਾ ਕਿਉਂਕਿ ਉਸ ਨੂੰ ਆਪਣਾ ਯੋਗਦਾਨ ਐ ਲੱਗਦਾ ਸੀ ਕਿ ਵੀ ਮੈਂ ਬਹੁਤ ਵੱਡਾ ਹੈ, ਉਹ ਆਪਣਾ ਯੋਗਦਾਨ ਬਹੁਤ ਵੱਡਾ ਮੰਨਦੀ ਹੈ। ਪਰ ਉਹਨਾਂ ਕਿਹਾ ਕਿ ਉਹ ਇੱਕ ਫਿਲਮ ਨਿਰਮਾਤਾ, ਨਿਰਦੇਸ਼ਕ ਤੇ ਲੇਖਕ ਹੈ ਤੇ ਉਹਨਾਂ ਨੂੰ ਪਦਮ ਸ਼੍ਰੀ ਵਰਗਾ ਵੱਡਾ ਪੁਰਸਕਾਰ ਵੀ ਮਿਲ ਚੁੱਕਿਆ ਹੈ ਤੇ ਉਹਨਾਂ ਮੰਡੀ ਵਾਂਗ ਮੁਸ਼ਕਲ ਸੀਟ ਤੋਂ ਜਿੱਤ ਕੇ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਤੇ ਇਸ ਦੇ ਆਧਾਰ ਤੇ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੂੰ ਕੋਈ ਮੰਤਰੀ ਪਦ ਵੀ ਮਿਲੇਗਾ, ਪਰ ਜਿਵੇਂ ਇਹ ਨਹੀਂ ਹੋ ਸਕਿਆ। ਸੋ ਜਿਵੇਂ ਇਹ ਉਹਨੂੰ ਸੋਚ ਸੀ ਕਿ ਜਿਵੇਂ ਹੋਰ ਸੰਸਦ ਮੈਂਬਰਾਂ ਨੂੰ ਪਹਿਲੀ ਵਾਰ ਜਿੱਤ ਕੇ ਕੋਈ ਮੰਤਰੀ ਦਾ ਪਦ ਮਿਲ ਜਾਂਦਾ ਹੈ, ਪਰ ਅਜਿਹਾ ਨਹੀਂ ਹੋ ਸਕਿਆ। ਸੋ ਇਹ ਉਹਦੀ ਸੋਚਣੀ ਹੈ। ਸੋ ਉਹਨਾਂ ਦੱਸਿਆ ਕਿ ਸੰਸਦ ਮੈਂਬਰ ਵਜੋਂ ਇਹ ਇੱਕ ਸਾਲ ਉਹਨਾਂ ਲਈ ਚੰਗਾ ਰਿਹਾ। ਸੋ KANGNA ਨੇ ਦਾਅਵਾ ਕੀਤਾ ਕਿ ਉਹ ਲੋਕ ਸਭਾ ਵਿੱਚ ਹਾਜ਼ਰੀ ਦੇ ਮਾਮਲੇ 'ਚ ਅਤੇ ਮੁੱਦੇ ਉਠਾਉਣ 'ਚ ਸਾਬਕਾ ਸੰਸਦ ਮੈਂਬਰਾਂ ਨਾਲੋਂ ਅੱਗੇ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਬਿਜਲੀ ਅਤੇ ਆਫਤ ਜਿਹੇ ਮੁੱਦੇ ਸਦਨ ਵਿੱਚ ਉਹ ਚੁਣ ਕੇ ਉਠਾ ਸਕਦੀ ਹੈ, ਪਰ ਉਹਨਾਂ ਵਿੱਚ ਕਿਹਾ ਕਿ ਉਹ ਆਪਣੇ ਕੰਮ ਤੋਂ ਖੁਸ਼ ਨਹੀਂ ਹੈ, ਕਿਉਂਕਿ ਲੋਕ ਉਹਦੇ ਕੋਲੋਂ ਪੰਚਾਇਤ ਪੱਧਰ ਦੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ ਤੇ ਜਿਸ ਨਾਲ ਉਹ ਸੰਤੁਸ਼ਟ ਮਹਿਸੂਸ ਨਹੀਂ ਕਰ ਰਹੀ।